ਬਾਪੂ ਜੀ, ਕਿਵੇਂ ਵੇਖਦੇ ਹੋ ਜਿਹੜਾ ਪੰਜਾਬ ਦੇ ਵਿੱਚ ਇੱਕ ਨਸ਼ਾ ਔਰ ਦੂਸਰਾ ਬੇਅਦਬੀ ਦੇ ਮਾਮਲੇ ਜਿਹੜੇ ਲਗਾਤਾਰ ਵੱਧਦੇ ਜਾ ਰਹੇ ਨੇ?
ਜੀ। ਜੀ, ਇਸ ਤਰ੍ਹਾਂ ਬੇਟਾ ਵੀ ਨਸ਼ੇ ਦੀ ਗੱਲ ਦੱਸਦਾ, ਕਿਉਂਕਿ ਮੈਂ ਐਕਸਾਈਜ਼ ਟੈਕਸ ਡਿਪਾਰਟਮੈਂਟ ਦਾ ਅਫਸਰ ਰਿਹਾ ਤੇ ਮੇਰਾ ਨਸ਼ੇ ਨਾਲ ਬਹੁਤ ਵਾਹ ਸੀ।
ਜੀ ਜੀ
ਨਸ਼ੇ ਕਦੇ ਲੋਕੀ ਆਪ ਨਹੀਂ ਪੈਦਾ ਕਰਦੇ, ਨਸ਼ੇ ਹਮੇਸ਼ਾ ਪੈਦਾ ਕੀਤੇ ਜਾਂਦੇ ਆ।
ਜੀ ਜੀ
ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਸਰਗਰਮ ਹੁੰਦਾ ਤੇ ਨਜਾਇਜ਼ ਫਰੋਸ਼, ਜਿਹਨੂੰ ਅਸੀਂ ਬੂਟਲੈਗਰ ਕਹਿੰਦੇ ਆ ਆਪਦੀ ਭਾਸ਼ਾ 'ਚ, ਉਹ ਇਕੱਠੇ ਹੁੰਦੇ ਨੇ।
ਜੀ। ਜੀ ਜੀ ਜੀ
ਫਿਰ ਉਹਨਾਂ ਦੇ ਮਗਰ ਸਿਆਸੀ ਸਰਪ੍ਰਸਤੀ ਵੀ ਆ ਜਾਂਦੀ ਹੈ,
ਜੀ, ਜਿਹੜੇ ਇਹਨਾਂ ਨੂੰ ਸ਼ੈਲਟਰ ਕਰਦੇ ਆ।
ਸ਼ੈਲਟਰਾਂ ਕਰਦੇ ਨੇ, ਠੀਕ ਹੈ ਨਾ। ਇਹ ਤਿੰਨ ਚੀਜ਼ਾਂ ਇਕੱਠੇ ਹੋ ਕੇ ਨਸ਼ੇ ਇਹ ਪੈਦਾ ਕਰਦੇ ਨੇ, ਵੇਚਦੇ ਨੇ, ਬਲੈਕ ਹੁੰਦੀ ਹੈ ਤੇ ਇਹ 'ਚ ਨਫਾ ਜਿਹੜਾ ਉਹਦੀ ਦਰ ਦੀ ਕੋਈ, ਜਿਵੇਂ ਕਹਿੰਦੇ ਨਾ, ਦਰ ਉਹਦੀ ਕੋਈ ਨਹੀਂ, ਸੌ ਪਰਸੈਂਟ ਵੀ ਹੋ ਸਕਦਾ ਹੈ, ਪੰਜ ਸੌ ਪਰਸੈਂਟ ਵੀ ਹੋ ਸਕਦਾ ਹੈ, ਹਜ਼ਾਰ ਪਰਸੈਂਟ ਵੀ ਹੋ ਸਕਦਾ ਹੈ, ਦਸ ਹਜ਼ਾਰ ਪਰਸੈਂਟ ਵੀ ਹੋ ਸਕਦਾ ਹੈ।
ਜੀ।
ਨਸ਼ਾ ਜਿੰਨਾ ਜਿੰਨਾ ਥੋੜ੍ਹੇ ਤੋਂ ਥੋੜ੍ਹਾ ਹੁੰਦਾ, ਜਿੰਨਾ ਉਹਦਾ ਡੈਰੀਵੇਟਿਵ ਨਿਕਲਦਾ ਤੁਰਿਆ ਜਾਂਦਾ, ਗ੍ਰਾਮਾਂ 'ਚ ਰਹਿ ਜਾਂਦਾ ਨਸ਼ਾ, ਓਡਾ ਹੀ ਮਹਿੰਗਾ ਹੋ ਜਾਂਦਾ, ਮਹਿੰਗਾ ਹੋ ਜਾਂਦਾ।
ਜੀ, ਉਹਨਾਂ ਮਹਿੰਗਾ ਹੋ
ਇਹ ਬਹੁਤ ਵੱਡੀ ਇੱਕ ਤਾਂ ਸਟੇਟ ਦੇ ਵਿੱਚ ਵੀ ਸ਼ਰਾਰਤ ਹੈ, ਰਾਸ਼ਟਰੀ ਪੱਧਰ ਤੇ ਵੀ ਸ਼ਰਾਰਤ ਹੈ ਤੇ ਅੰਤਰਰਾਸ਼ਟਰੀ ਪੱਧਰ ਤੇ ਵੀ ਸ਼ਰਾਰਤ ਹੈ।
ਜੀ, ਜੀ,
ਨਸ਼ੇ ਦਾ ਕਾਰੋਬਾਰ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਵੱਡੇ ਵੱਡੇ ਦੇਸ਼ਾਂ 'ਚ ਚੱਲਦਾ ਹੈ।
ਜੀ।
ਉਹਦਾ ਕਮਾਇਆ ਹੋਇਆ ਪੈਸਾ ਦੇਸ਼ ਦੇ ਗਲਤ ਹੱਥਾਂ ਵਿੱਚ ਚਲਿਆ ਜਾਂਦਾ ਤੇ ਉਹ ਫਿਰ ਅੱਗੇ ਹਰ ਪ੍ਰਕਾਰ ਦੇ ਦੰਗੇ, ਪੰਗੇ, ਫਸਾਦ, ਭਾਈਚਾਰੇ ਨੂੰ ਤੋੜਨਾ, ਭਾਈਚਾਰੇ ਨੂੰ ਸਦਮਿਆਂ ਵਿੱਚ ਪਹੁੰਚਾ ਦੇਣਾ, ਨਾਗਰਿਕਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਘਾਣ ਕਰ ਦੇਣਾ, ਉਹਦੇ ਕੰਮ ਦੇ ਲਈ ਉਹ ਵਰਤਿਆ ਜਾਂਦਾ ਹੈ।
ਜੀ, ਬਾਪੂ ਜੀ, ਜਿਹੜਾ ਇਹ ਪਿਛਲੇ ਦੋ ਤੋਂ ਤਿੰਨ ਦਹਾਕਿਆਂ ਤੋਂ ਜਿਹੜਾ ਕੈਮੀਕਲ ਨਸ਼ਾ, ਡਰੱਗ ਜਿਹਨੂੰ ਕਹਿ ਦਿੰਦੇ ਆ, ਆਈਸ ਹੋ ਗਿਆ, ਚਿੱਟਾ ਹੋ ਗਿਆ, ਇਹ ਪੰਜਾਬ ਦੇ ਵਿੱਚ ਕਿਤੇ ਪੈਦਾ ਨਹੀਂ ਹੁੰਦਾ, ਕਿਤੇ ਨਹੀਂ ਬਣਦਾ।
ਹਾਂ,
ਇਹ ਸਾਰਾ ਕਹਿ ਸਕਦੇ ਆ ਵੈਸਟਰਨ ਕਲਚਰ ਦੇ ਜ਼ਰੀਏ ਪੰਜਾਬ ਦੇ ਵਿੱਚ ਆਇਆ, ਭਾਰਤ ਦੇ ਵਿੱਚ ਆਇਆ। ਪਰ ਫਿਰ ਵੀ ਕੀ ਕਾਰਨ ਹੈ ਕਿ ਇਹਦੇ ਤੇ ਪੂਰਨ ਤੌਰ ਤੇ ਰੋਕ ਨਹੀਂ ਲੱਗ ਪਾ ਰਹੀ? ਬੇਸ਼ੱਕ ਸਰਕਾਰ ਨੇ, ਪਿਛਲੀਆਂ ਸਰਕਾਰਾਂ ਨੇ ਵੀ ਜਾਂ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ, ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਪਰ ਪੂਰਨ ਤੌਰ ਤੇ ਇਹਦਾ ਖਾਤਮਾ ਕਿਵੇਂ ਹੋ ਸਕਦਾ ਹੈ?
ਗੱਲ ਇਹ ਬੇਟਾ ਵੀ ਜਿਹੜਾ ਕੈਮੀਕਲ ਨਸ਼ਾ
ਜੀ,
ਉਹ ਤਾਂ ਜਿਹੜੀਆਂ ਦਵਾਈਆਂ ਦੀਆਂ ਕਾਰਖਾਨੇ ਨੇ, ਦਵਾਈਆਂ ਦੇ ਨਾ ਫਾਰਮਾਸਿਊਟੀਕਲਸ, ਉਹ ਨੇ ਜਿਹਨੂੰ ਅਸੀਂ ਚਿੱਟਾ ਕਹਿੰਦੇ ਆ।
ਜੀ, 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 ਜੀ,
ਹੁਣ ਲਫ਼ਜ਼ ਵੇਖੋ, ਚਿੱਟਾ ਹੈ, ਪੰਜਾਬੀ ਦਾ ਲਫ਼ਜ਼ ਹੈ ਤੇ ਕਾਰਨਾਮੇ ਪੂਰੀ ਤਰ੍ਹਾਂ ਕਾਲੇ ਆ।
ਜੀ, ਕਾਰਨਾਮੇ ਕਾਲੇ ਆ ਜੀ।
ਅੰਗਰੇਜ਼ੀ ਦਾ ਇਹ ਸ਼ਬਦ ਹੈ, ਉਹਦਾ ਨਾਂ ਨਹੀਂ ਲੈਣਾ।
ਜੀ।
ਤਿੰਨ ਕੈਮੀਕਲ ਨੇ ਉਹ, ਉਹਨਾਂ ਦਾ ਨਾਂ ਨਹੀਂ ਲੈਂਦੇ, ਆਖਣਗੇ ਚਿੱਟਾ ਆ ਗਿਆ ਜੀ, ਚਿੱਟਾ ਆ ਗਿਆ। ਤੇ ਉਹ ਚਿੱਟਾ ਦਵਾਈਆਂ ਦੀਆਂ ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਨੇ ਉੱਥੇ ਬਣਦਾ ਔਰ ਬਹੁਤ ਸਸਤਾ ਪੈਂਦਾ
ਜੀ,
ਤੇ ਹਜ਼ਾਰਾਂ ਗੁਣਾ ਉਹ ਤੋਂ ਨਫਾ ਲਿਆ ਜਾਂਦਾ ਹੈ। ਵੇਖੋ, ਚਿੱਟੇ ਦੀ ਬਹੁਤ ਥੋੜ੍ਹੀ ਜਿਹੀ ਮਾਤਰਾ ਆਉਂਦੀ ਹੈ, ਸੂਈ ਦੇ ਨੱਕੇ ਜਿਹੇ ਨਹੀਂ ਲਾ ਕੇ ਬੰਦਾ ਇੱਕ ਵਾਰੀ ਨਾਲ ਤੇ ਬੁੱਲ੍ਹਾਂ ਤੇ ਲਾ ਦਿਓ, ਪਰ ਬੰਦਾ ਖੇਡਣ ਲੱਗ ਜਾਂਦਾ।
ਜੀ ਜੀ, ਜੀ।
ਪੰਜ ਸੱਤ ਦਿਨ ਇਹਦੀ ਭਾਰੀ ਓਵਰਡੋਜ਼ ਦੇ ਦਿਓ, ਉਸ ਤੋਂ ਬਾਅਦ ਕਹਿੰਦਾ ਮੈਨੂੰ ਚਿੱਟਾ ਚਾਹੀਦਾ ਬਸ।
ਜੀ, ਜੀ।
ਇਸ ਕਰਕੇ ਸਾਰੀਆਂ ਸ਼ਰਾਰਤਾਂ, ਕਿਉਂਕਿ ਬੰਦਾ ਜਿੰਨਾ ਨਸ਼ਈ ਹੋਵੇਗਾ ਉਹ ਸਿਰਫ ਨਸ਼ਾ ਮੰਗੂਗਾ, ਨਾ ਉਹ ਵਿੱਦਿਆ ਮੰਗੂ, ਨਾ ਉਹ ਇਲਾਜ ਮੰਗੂ ਨਾ ਸਿਹਤ ਮੰਗੂ, ਨਾ ਸੁਰੱਖਿਆ ਮੰਗੂ,
ਜੀ, ਯਾਨੀ ਕਿ ਬੌਧਿਕ ਬੌਧਿਕ ਸਤਰ ਤੇ ਉਹਨੂੰ ਕਮਜ਼ੋਰ ਕਰਨ ਦੇ ਲਈ ਨਸ਼ੇ ਦਾ ਆਦੀ ਬਣਾਇਆ ਜਾਂਦਾ।
ਬਣਾ ਇਹ ਜਾਣ ਬੁੱਝ ਕੇ ਕੀਤਾ ਸਾਰੀ ਦੁਨੀਆ 'ਚ ਹੈ।
ਜੀ।
ਅਮਰੀਕਾ ਵਰਗਾ ਮਹਾਨ ਦੇਸ਼, ਉੱਥੇ ਵੀ ਨਸ਼ਾ canada 'ਚ ਨਸ਼ਾ, ਨਿਊਜ਼ੀਲੈਂਡ 'ਚ ਨਸ਼ਾ, ਆਸਟ੍ਰੇਲੀਆ 'ਚ ਨਸ਼ਾ, ਇੰਗਲੈਂਡ 'ਚ ਨਸ਼ਾ, ਕਿਹੜਾ ਦੇਸ਼ ਹੈ?
ਜੀ।
ਪਰ ਸਾਡੇ ਵਰਗਾ ਦੇਸ਼ ਹੁਣ ਜਿਹੜਾ ਚੀਨ ਹੈ, ਉਹ ਨਹੀਂ ਆਗਿਆ ਦਿੰਦਾ, ਠੋਕੇ ਧਰ ਦਿੰਦਾ ਉਹ ਪਰ ਆਪਣੇ ਬਹੁਤ ਚੱਲਦਾ।
ਜੀ।
ਔਰ ਨਸ਼ੇ ਕਰਨ ਵਾਲੇ ਦਾ ਸਟੇਟਸ ਸਿੰਬਲ ਹੈ। ਜਦੋਂ ਨਸ਼ਾ ਸਟੇਟਸ ਸਿੰਬਲ ਬਣਾ ਦਿਓ ਕਿਸੇ ਵੀ ਬੰਦੇ ਦਾ, ਕਿਸੇ ਵੀ ਸਮਾਜ ਦਾ, ਜਿਵੇਂ ਪੰਜਾਬ ਹੈ, ਸ਼ਰਾਬ ਪੀਣਾ ਪੰਜਾਬ ਦੇ ਲੋਕਾਂ ਦਾ ਸਟੇਟਸ ਸਿੰਬਲ ਹੈ ਵੀ ਬੜੀ ਮਹਿੰਗੀ ਸ਼ਰਾਬ ਪੀਂਦੇ ਆ ਅਕਸ ਬਣਾ ਗੱਲ ਤੋਂ ਫੀਮ ਬੜੀ ਬਾਬਿਆਂ ਨੂੰ ਖਾਣੀ ਆਉਂਦੀ ਹੈ ਜੀ।
ਜੀ, ਜੀ।
ਦੱਸੋ, ਇਹਦਾ ਨਾਂ ਧਰ ਰੱਖਿਆ ਨਾਗ, ਨਾਗ ਦੀ ਬੱਚੀ ਫੀਮ ਦਾ ਨਾਂ ਨਾਗ ਦੀ ਬੱਚੀ।
ਜੀ,
ਦੇਖੋ, ਇਸ ਕਰਕੇ ਸਾਰੇ ਪ੍ਰਚਾਰ ਕੀਤਾ ਜਾਂਦਾ, ਐਥੋਸ ਪੈਦਾ ਕੀਤਾ ਜਾਂਦਾ ਕਿ ਲੋਕੀ ਨਸ਼ਿਆਂ 'ਚ ਗਲਤਾਨ ਰਹਿਣ ਤੇ ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਹੀ ਨਾ ਹੋਵੇ, ਤੇ ਜਿਹੜੀਆਂ ਸਰਕਾਰਾਂ ਤੇ ਰਾਜਨੀਤਿਕ ਪਾਰਟੀਆਂ ਉਹ ਕਾਰਪੋਰੇਟ ਸੈਕਟਰ ਦੇ ਨਫਿਆਂ ਲਈ ਕੰਮ ਕਰਨ ਤੇ ਉਹਦੇ ਉਹ ਸ਼ਿਕਾਰ।